Es Vich Padh Tu, ਇਸ ਵਿੱਚ ਲਿਖ ਤੂੰ, ਇਸ ਵਿੱਚ ਕਰ ਤਕਰੀਰਾਂ। ਮਾਂ ਬੋਲੀ ਦਾ ਪੱਲਾ ਫੜ ਲੈ, ਬਣ ਜਾਸਨ ਤਕਦੀਰਾਂ। ਸਾਡੇ ਦੇਸ਼ ਪੰਜਾਬ ਤੇ ਅਜ਼ਲੋਂ ਹੋਣੀ ਕਾਬਜ਼ ਹੋਈ, ਸੋਹਣੀਆਂ ਵਿੱਚ ਚਨਾਹ ਦੇ ਡੁੱਬੀਆਂ, ਮੋਹਰਾਂ ਖਾਧਾਂ ਹੀਰਾਂ। ਸਾਥੋਂ ਚੜ੍ਹਦੀ ਧਰਤੀ ਖੁੱਸੀ, ਸਾਥੋਂ ਚੜ੍ਹਦੀ ਧਰਤੀ ਖੁੱਸੀ, ਬੋਲੀ ਵੀ ਅੱਡ ਹੋਈ। ਸਾਡੇ ਸਿਰ ਦੀ ਚੁੰਨੀ ਪਾਟੀ, ਪੱਗ ਵੀ ਲੀਰਾਂ ਲੀਰਾਂ। ਸਾਨੂੰ ਟੁਸਕਣ ਵੀ ਨਾ ਦਿੰਦੇ, ਮੂੰਹ ਤੇ ਜਿੰਦਰੇ ਲੱਗੇ। ਸਾਨੂੰ ਹਿੱਲਣ ਵੀ ਨਾ ਦਿੰਦੇ, ਛਣਕਣ ਨਾ ਜੰਜੀਰਾਂ। ਰੰਗ ਬਰੰਗੇ ਸੋਹਣੇ ਪੰਛੀ ਇੱਥੋਂ ਤੁਰਦੇ ਹੋਏ, ਥੋੜ੍ਹੇ ਉੱਲੂ ਬਾਟੇ ਰਹਿ ਗਏ, ਬੈਠੇ ਜੰਡ ਕਰੀਰਾਂ। ਆਪਣੀ ਬੋਲੀ ਆਪਣੀ ਧਰਤੀ ਛੱਡਿਆਂ ਕੁਝ ਨਹੀਂ ਰਹਿੰਦਾ, ਕੁਦਰਤ ਮਾਫ਼ ਕਦੇ ਨਾ ਕਰਦੀ ਆਸ਼ਿਕ ਇਹ ਤਕਸੀਰਾਂ। ਕੁਦਰਤ ਮਾਫ਼ ਕਦੇ ਨਾ ਕਰਦੀ ਆਸ਼ਿਕ ਇਹ ਤਕਸੀਰਾਂ।